ਆ ਲਓ ਜੀ, ਸਤਿ ਸ੍ਰੀ ਅਕਾਲ। ਅਸੀਂ ਅੱਜ ਮੂਲਾ ਸਿੰਘ ਵਾਲੇ ਦੇ ਮੇਲੇ ਤੇ ਆਇਆ ਸੀ। ਅੱਜ ਉਰੇ ਬਣਾਵਾਂਗੇ ਬਲੌਗ ਮੂਲਾ ਸਿੰਘ ਵਾਲੇ ਦਾ। ਤੇ ਆ ਨਿੱਕਾ ਖਿਆਲ ਵਾਲਾ ਬਾਈ, ਜੇ ਕਿਸੇ ਨੇ ਆਈਫੋਨ ਲੈਣਾ ਹੋਵੇ, ਵੇਚਣਾ ਹੋਵੇ, ਇਹਦੇ ਨਾਲ ਸੰਪਰਕ ਕਰੋ। ਭੀਖੀ ਕਿਹੜੇ ਕਿ- ਕਿੱਥੇ ਦੁਕਾਨ ਆ ਤੇਰੀ? ਤੇ ਜੇ ਕਿਸੇ ਨੇ ਮੋਬਾਈਲ ਸਮਰਾਉਣਾ ਹੋਵੇ ਤੇ ਰੀਚਾਰਜ ਕਰਾਉਣੇ ਹੋਣ ਤਾਂ ਖਿਆਲੇ ਵਾਲੇ ਸਹਿਜੂ ਨਾਲ ਕਰੋ ਸੰਪਰਕ। ਤੇਰੀ ਦੁਕਾਨ ਕਿੱਥੇ ਆ?
ਖਿਆਲਾ ਕਲਾਂ ਬਸ ਮੇਨ।
ਉਧਰ ਆਉਣਾ ਭੀਖੀ ਆਉਣਾ, ਇੱਧਰ ਨੂੰ ਆਈ ਮੜਾ ਆ। ਜੇ ਕਿਸੇ ਨੇ ਬਾਈ ਬੂਟ ਬੈਟ ਲੈਣੇ ਹੋਣ, ਬੋਲਾਂ ਬੋਲਾਂ ਲੈਣੀਆਂ ਹੋਣ ਤਾਂ ਇਹਦੇ ਨਾਲ ਸੰਪਰਕ ਕਰ ਲਿਓ। ਇਹ ਵੀ ਬਹੁਤ ਅੱਜ ਕਿੱਥੇ ਦੁਕਾਨ ਆਇਆ ਹੁਣ ਤੇਰੀ?
ਆਪਣੀ ਥਾਣਾ ਰੋਡ ਤੇ ਮਦਰ ਡਾਕਟਰ ਦੇ ਨਾਲ ਜਮਾ।
ਠੀਕ ਆ। ਆਪਣਾ ਕਿੰਨੀਆਂ ਕਿ ਕਮੇਟੀਆਂ ਤੋਂ ਪੈਸੇ ਲੈਣੇ ਆ ਬਾਈ?
ਇਹ ਤਾਂ ਇਹ ਤਾਂ ਕਹਿ ਨਹੀਂ ਸਕਦੇ, ਰੱਬ ਹੀ ਜਾਣਦਾ।
ਹੈ ਫੇਰ ਵੀ ਆਈਡੀਆ।
ਇਹਦਾ ਆਪ ਹੀ ਅਗਲਾ ਯਾਰ ਸਿਆਣਾ, ਹੁਣ ਤੈਨੂੰ ਪਤਾ ਹੀ ਆ।
ਅੱਛਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਤੂੰ ਹੁਣ ਵੀ ਦੇ ਦੋ?
ਯਾਰ ਨ- ਨਵਾਂ ਕੰਮ ਕਰਿਆ ਯਾਰ ਬੰਦਾ ਵੀ ਤੁਸੀਂ ਕਿੱਥੇ ਦਾ ਬੰਦਾ ਦਿਲ ਟੁੱਟ ਜਾਂਦਾ ਯਾਰ। ਚੱਲ ਆਪਾਂ ਤਾਂ ਆਇਆ ਚੱਲ ਵੀ ਉਹ ਹਨਾ, ਜਦੋਂ ਪੈਸੇ ਨਹੀਂ ਆਉਂਦੇ ਲਾ ਪੈਸੇ ਨਹੀਂ ਕਰਦਾ ਯਾਰ ਕਾਲੇ, ਤੈਨੂੰ ਵੀ ਪਤਾ ਤੂੰ ਯਾਰ ਇਹੋ ਜਿਹਾ ਕੰਮ ਹੋ ਜਾਂਦਾ, ਪੈਸੇ ਪੂਸੇ ਵਾਲਾ ਦਿੰਦਾ ਨਹੀਂ ਯਾਰ, ਫਿਰ ਉਹਦਾ ਦਿਲ ਜਿਹਾ ਟੁੱਟ ਜਾਂਦਾ ਵੀ ਯਾਰ ਬਾਬੇ ਯਾਰ ਕੀ ਆ।
ਹੂੰ ਹੂੰ ਇਹ ਹੈਪੀ ਖਿਆਲੇ ਵਾਲਾ ਬਾਈ ਬਹੁਤ ਭੈੜੇ ਛੱਕੇ ਮਾਰਦਾ। ਅੱਛਾ ਵੀ ਇਹ ਬਾਈ ਬੇਨਤੀ ਆਮਣੇ ਦੇ ਪੈਸੇ ਦਿਓ ਬਾਈ, ਜਿਨ੍ਹਾਂ ਨੇ ਬੋਲਾਂ ਵਿਕਟਾਂ ਲਗਾਏ ਆ, ਤੇ ਸਾਡੇ ਵੀ ਦੇ ਦਿਓ ਬਾਈ, ਸਾਡੇ ਵੀ ਬਹੁਤ ਦੱਬੀ ਬੈਠੇ ਆ ਕਮੈਂਟਰੀ ਵਾਲਿਆਂ ਦੇ ਲੋਕ, ਸਾਡੇ ਵੀ ਦੇ ਦਿਓ। ਤੇ ਕਰਾਉਣਾ ਗੱਲਾਂ ਬਾਤਾਂ ਹੋਰ ਤੁਹਾਡੀਆਂ। ਇਹ ਬਾਈ ਸਨੀ ਸਾਹੋ ਵਾਲਾ ਕਹਿੰਦੇ ਆਇਆ ਹੋਇਆ, ਇਹਨੂੰ ਪੁੱਛਦੇ ਆ ਵੀ ਕਿੰਨਾ ਚੱਲ ਫੌਜ ਚਲਾਇਆ ਤੂੰ? ਫੌਜੀ ਲਿਖ ਰੱਖਿਆ ਮਗਰ, ਫੌਜੀ ਸੀਗਾ ਬਾਈ ਤੂੰ?
ਪਹਿਲਾਂ ਸੀਗੇ ਯਾਰ।
ਅੱਛਾ, ਤੇ ਹੁਣ ਫਿਰ ਕਿੰਨਾ ਚਿਰ ਹੋ ਗਿਆ ਆ ਗਿਆ, ਮੁੜ ਕੇ ਗਿਆ ਨਹੀਂ ਦੁਬਾਰੇ?
ਹਾਂ। ਨਹੀਂ, ਮੈਂ ਅੱਠ ਸਾਲ ਲਾਇਆ ਆ, ਮੁੜ ਕੇ ਯਾਰ ਥੋੜੀ ਸੱਟ ਸੁੱਟ ਲੱਗ ਗਈ ਸੀ ਮੇਰੇ।
ਅੱਛਾ, ਕਮੈਂਟਰੀ ਕਦੋਂ ਕਰਨ ਲੱਗਿਆ?
ਕਮੈਂਟਰੀ ਕਰਦੇ ਸੀ ਦੋ ਹਜ਼ਾਰ ਸੋਲਾਂ ਸਤਾਰਾਂ ਚ ਪਹਿਲਾਂ ਕਰਦੇ ਸੀ, ਫਿਰ ਛੱਡ ਗਏ ਸੀਗੇ। ਹੁਣ ਮੰਨ ਕੇ ਪ੍ਰੋਪਰ ਦੋ ਹਜ਼ਾਰ ਤੇਈ ਚ ਲੱਗੇ ਆ।
ਅੱਛਾ, ਹੁਣ ਦੁਬਾਰੇ ਫੇਰ ਆ। ਠੀਕ ਹੈ, ਹੋਰ ਵਧੀਆ?
ਹਾਂ। ਮੈਂ ਕਹਿੰਦਾ ਮਿਹਰ ਆ ਬਾਬੇ ਦੀ ਜਮਾ।
ਤੇ ਉਧਰ ਕਰਾਉਣਾ ਤੁਹਾਡੀਆਂ ਪਲੇਅਰਾਂ ਨਾਲ ਹੋਰ ਗੱਲਾਂ ਬਾਤ। ਲਓ ਜੀ, ਅੰਡਰ ਦਾ ਚੋਟੀ ਦਾ ਖਿਡਾਰੀ ਇੱਧਰ ਲਾਡੀ ਤਲਵਾੜਾ ਸਾਡੇ ਏਰੀਏ 'ਚ ਪਹੁੰਚ ਚੁੱਲਿਆ। ਬਾਈ ਜੀ, ਕੀ ਹਾਲ ਚਾਲ ਆ? ਮਾਨਸਾ ਜ਼ਿਲ੍ਹੇ 'ਚ ਪਹੁੰਚਣ ਦੇ ਸਵਾਗਤ ਹੈ। ਸਿੱਧੂ ਮੂਸੇਵਾਲੇ ਦੇ ਨਾਨਕੇ ਪਿੰਡ ਆਏ ਹੋ ਤੁਸੀਂ।
ਵਧੀਆ ਵਧੀਆ ਬਈ, ਤੂੰ ਦੱਸ?
ਠੀਕ ਠਾਕ ਆ ਬਾਈ?
ਸਭ ਵਧੀਆ।
ਹੋਰ ਕਹਿੰਦੇ ਬਾਈ ਲਾਡੀ, ਇੱਕ ਮੈਂ ਸਵਾਲ ਪੁੱਛਣ ਜਾ ਰਿਹਾ ਤੁਹਾਤੋਂ। ਕਹਿੰਦੇ ਵੀ ਜਦੋਂ ਬੰਦਾ ਤਕੜਾ ਹੋ ਜਾਂਦਾ, ਕਹਿੰਦੇ ਪਿੰਡ ਦੀ ਟੀਮ ਦਾ ਸਾਥ ਛੱਡ ਜਾਂਦਾ ਹੈ। ਇਹ ਤੁਸੀਂ ਤਾਂ ਨਹੀਂ ਛੱਡਿਆ ਮੈਨੂੰ ਲੱਗਦਾ ਨਾ?
ਨਾ ਨਾ,
ਬਹੁਤ ਪਲੇਅਰ ਇਹ ਨੇ ਜਿਹੜੇ ਤਕੜੇ ਹੋ ਜਾਣ ਜਿਹਨਾਂ
ਜਦੋਂ ਮਾੜਾ ਹੋ ਜਾਈਏ ਵੀ ਪਿੰਡ ਦੀ ਟੀਮ ਸਾਥ ਦਿੰਦੀ ਹੈਗੀ, ਹੋਰ ਕੋਈ ਨਹੀਂ।
ਹੂੰ ਪਿੰਡ ਵਾਲਿਆਂ ਜਦੋਂ ਟੀਮ ਭਰਦੇ ਖੇਡਦੇ ਉਹਨਾਂ ਨਾਲ ਪੂਰਾ।
ਹਾਂ ਹਾਂ ਬਈ। ਹਾਂ, ਬਾਹਰਲੀ ਟੀਮ ਆ ਪਿੰਡ।
ਠੀਕ ਹੈ। ਅੱਜ ਕਿਹੜੀ ਟੀਮ 'ਚ ਖੇਡਣਾ ਹੈ?
ਅੱਜ ਕਮੇਟੀ ਆ ਵੀਰੇ।
ਅੱਛਾ, ਕਮੇਟੀ ਵਾਲਿਆਂ ਦੀ ਡਿਮਾਂਡ ਅੱਜ ਹੈ।
ਹਾਂਜੀ ਹਾਂਜੀ।
ਹੋਰ ਨਵੀਂ ਤਾਜੀ ਕੋਈ?
ਸਭ ਓਕੇ।
ਠੀਕ ਹੈ। ਇਧਰ ਗਿੰਦਾ ਚੱਕ ਹੀਰਾ ਸਿੰਘ ਵਾਲੇ ਪਿੰਡ ਦਾ। ਬਾਈ ਜੀ, ਕੀ ਹਾਲ ਹੈ? ਮਾੜਾ ਜਿਹਾ ਉੱਪਰ ਨਹੀਂ ਆਓ ਜੀ, ਇਹ ਸੰਗ ਦਾ ਬਹੁਤ ਆ ਬਾਈ ਯਾਰ। ਸੰਗ ਦਾ ਕਾਹਤੋਂ ਕਹਿੰਦੇ ਇੰਨਾ ਹੈ? ਕਹਿੰਦੇ ਸੰਗ ਦਾ ਕਾਹਤੋਂ ਇੰਨਾ ਬਾਈ? ਹੂੰ ਤੇਰਾ ਪਿੰਡ ਹਰਿਆਣੇ ਚ ਆ ਕਿ ਬਠਿੰਡੇ ਚ ਆ ਬਾਈ? ਹੱਦ ਜੀ ਤੇ ਮੈਨੂੰ ਲੱਗਦਾ ਨਾ। ਇਹ ਖੇਡੂਗਾ ਅੱਜ ਜੀ ਮੇਰੇ ਨਾਨਕਿਆਂ ਦੀ ਟੀਮ ਖਿਆਲੇ ਕਲਾਂ ਦੇ ਵਿੱਚ, ਤੇ ਉਧਰ ਕਮੇਟੀ ਚ ਲਾਡੀ ਖੇਡੂਗਾ। ਕੁੰਡੀਆਂ ਦੇ ਸਿੰਘ ਪੂਰੇ ਅੜ ਗਏ ਤੇ ਦੋਨੇ ਪਲੇਅਰ ਸਨੀ ਨੇ ਸੱਦੇ ਨੇ। ਸਾਡੇ ਯਾਰ ਸ਼ਾਮ ਡਾਕਟਰ ਦਾ ਯਾਰ ਕਹਿੰਦੇ ਪਹੁੰਚ ਗਿਆ ਭੁੱਪਲ ਮਲੂਕਪੁਰ ਵਾਲਾ। ਬਾਈ ਜੀ, ਕੀ ਹਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਭੰਮਿਆਂ ਦੀ ਟੀਮ ਨੇ ਖੇਡਣਾ ਅੱਜ ਹੈ। ਉਹ ਠੀਕ ਹੈ। ਪਿੰਡੋਂ ਆਏ ਹੋ ਬਾਈ? ਪਿੰਡੋਂ ਆਏ ਹੋ? ਕਿੰਨੀ ਕੁ ਦੂਰ ਪੈ ਗਿਆ?
ਸਵਾ ਸੌ।
ਸਵਾ ਸੌ। ਕਿੰਨੇ ਵਜੇ ਤੁਰੇ ਸੀ?
ਅੱਛਾ, ਬੈਟਿੰਗ ਕਰੋਗੇ ਪਹਿਲਾਂ?
ਬੈਟਿੰਗ ਅਗਲੇ ਦਿੱਤੀ ਆ।
ਅੱਛਾ, ਇਹ ਆ ਪੋਪਲ ਮਲੂਕਪੁਰ। ਇਧਰ ਸੁੱਖੀ ਭੰਮੇ ਵਾਲਾ ਵੀ ਆ ਗਿਆ ਸਾਡਾ ਯਾਰ, ਗੌਰਵ ਭੰਮੇ ਵਾਲਾ। ਭੰਮਿਆਂ ਦੀ ਟੀਮ ਆ, ਪੂਰੀ ਬੈਲੈਂਸ ਬਣਦੀ ਆ ਮਾਨਸਾ ਜ਼ਿਲ੍ਹੇ 'ਚ। ਸੁੱਖੀ ਹੋ ਠੀਕ ਆ ਬਾਈ?
ਵਧੀਆ ਖੰਡ ਵਧੀਆ।
ਵਧੀਆ ਫੱਟਾ ਕੰਮ ਆ।
ਓਕੇ।
ਕੀ ਖਿਆਲ ਅੱਜ ਖੇਡਣਾ ਨਹੀਂ ਅੱਜ?
ਨਾ, ਹੈਗੇ ਆ ਮੁੰਡੇ ਪੂਰੇ।
ਠੀਕ ਹੈ, ਹੋਰ ਕੋਈ ਨਵੀਂ ਤਾਜੀ?
ਬਸ ਓਕੇ ਆ ਜਮਾ ਬਾਈ।
ਫੱਟਾ ਕੰਮ ਏਰੀਏ 'ਚ ਵਧੀਆ ਸਪੋਰਟ ਕਰਦੇ ਆ?
ਪੂਰਾ ਵਧੀਆ ਬਾਈ, ਪੂਰਾ ਵਧੀਆ।
ਹੂੰ ਕਰਾਉਣੇ ਤੁਹਾਡੀਆਂ ਗੱਲਾਂ ਬਾਤਾਂ ਹੋਰ ਪਲੇਅਰਾਂ ਦੇ ਨਾਲ ਬਾਈ। ਲਓ ਜੀ, ਬਿੱਲੀ ਪਟਾਲ ਸਾਡਾ ਯਾਰਾਂ ਦਾ ਯਾਰ। ਕੀ ਹਾਲ ਆ ਬਿੱਲੇ?
ਵਧੀਆ ਬਾਈ, ਵਧੀਆ।
ਕਿਹੜਾ ਪਲੇਅਰ ਲਿਆ ਰਿਹਾ ਬਈ ਅੱਜ?
ਅੱਜ ਬਾਈ ਡੈਣੀ ਖੇਡ ਰਿਹਾ ਬਾਂਡੀ ਵਾਲਾ।
ਆ ਗਿਆ ਪਲੇਅਰ?
ਆ ਗਏ, ਆ ਗਏ, ਉਹ ਖੜੇ ਨੇ ਸਾਹਮਣੇ।
ਅੱਛਾ, ਰਾਜੂ ਨਾਲ ਕੀ ਸਲਾਹ ਚੱਲ ਰਹੇ ਨੇ ਮੈਚ ਇਹਦੇ ਨਾਲ?
ਰਾਜੂ ਨਾਲ ਰਾਜੂ ਨਾਲ ਤਾਂ ਕੀ ਸਲਾਹ, ਪਹਿਲਾਂ ਰਾਜੂ ਨੇ ਸਾਡੇ 'ਚ ਖੇਡਣਾ ਸੀ।
ਅੱਛਾ।
ਫਿਰ ਇਹ ਭੁੱਲ ਗਿਆ ਵੀ ਸਾਡੇ 'ਚ ਖੇਡਣਾ, ਫਿਰ ਇਹਨੇ ਹੀਰੋ ਨੂੰ ਹਾਂ ਕਰਤੀ, ਇਹਦੇ ਨਾਲ ਮੈਚ ਆ ਗਿਆ।
ਰਾਜੂ, ਤੇਰੀ ਵੀ ਅੱਜ ਕੱਲ ਡਿਮਾਂਡ ਪੂਰੀ ਆ ਨਾ ਬਾਈ?
ਨਹੀਂ ਵੀਰੇ, ਡਿਮਾਂਡ ਤਾਂ ਕਾਹਦੀ ਆ ਯਾਰ।
ਕੱਲ ਵੀ ਮੈਨੂੰ ਲੱਗਦਾ ਸੈਮੀ ਆ ਰਿਹਾ ਕਿ ਕੁਆਟਰ ਬਾਈ?
ਕੱਲ ਕੁਆਟਰ ਜੀ।
ਕੁਆਟਰ ਹਾਰ ਗਏ।
ਪਰਸੋਂ ਸੈਮੀ ਹਾਰ ਗਏ।
ਪਰਸੋਂ ਸੈਮੀ ਕਿੱਥੇ ਆ ਰਿਹਾ?
ਖੇਤਲੇ।
ਖੇਤਲੇ। ਕੱਲ ਕਿੱਥੇ ਆ ਰਿਹਾ?
ਕੱਲ ਡੱਫਰ।
ਡੱਫਰਾ ਲੋਪਨਾ।
ਹਾਂ ਜੀ।
ਕਿਹੜੇ ਕਲੱਬ 'ਚ ਦੇ?
ਮੈਂ ਫਤਿਹਗੜ੍ਹ ਕਲੱਬ ਜੀ।
ਅੱਛਾ, ਹੋਰ ਠੀਕ ਠਾਕ ਆ? ਹੱਥ ਠੀਕ ਆ ਬਾਈ ਤੇਰਾ?
ਹੱਥ ਠੀਕ ਆ ਹੁਣ ਵੀਰੇ, ਥੋੜਾ ਥੋੜਾ ਦਰਦ ਤਾਂ ਹੋਈ ਜਾਂਦਾ।
ਪਹਿਲਾਂ ਵੀ ਖੇਡਿਆ ਤੂੰ ਆ ਗਰਾਊਂਡ 'ਚ?
ਨਾ, ਮੈਂ ਨਹੀਂ ਖੇਡਿਆ ਬਾਈ, ਪਹਿਲੀ ਵਾਰੀ ਖੇਡਿਆ।
ਪਹਿਲੀ ਵਾਰ ਆਇਆ, ਠੀਕ ਹੈ। ਹੋਰ ਕੀ ਜੇ ਖੇਲਣਾ ਤੈਂ ਹੀਰੋ 'ਚ?
ਮੈਂ ਹੀਰੋ ਕਲਾ ਜੀ।
ਲੈਦਰ ਖੇਡਣੀ ਛੱਡਤੀ ਤੈਂ?
ਨਾ, ਖੇਡਦਾ ਬਈ ਲੈਦਰ, ਹੁਣ ਟੂਰਨਾਮੈਂਟ ਹੀ ਖਤਮ ਹੋ ਗਏ ਜੀ ਲੈਦਰ ਦੇ।
ਠੀਕ ਹੈ।
ਟੂਰਨਾਮੈਂਟ ਉਹੀ ਕਾਲੇ ਤੈਨੂੰ ਪਤਾ ਹੀ ਆ, ਬਾਣ ਵਾਲਾ ਬਾਣ ਵਾਲੇ ਟਾਈਮ 'ਚ ਹੀ ਹੁੰਦੇ ਆ, ਜਦੋਂ ਬਾਣ ਵਿਹਲੇ ਹੁੰਦੇ ਆ।
ਸਮਾਣੇ ਏਰੀਏ 'ਚ ਹੁੰਦੇ ਆ ਨਾ।
ਮਤਲਬ ਕਿ ਹੁਣ ਤੈਨੂੰ ਪਤਾ ਜੀਰੀਆਂ ਜੂਰੀਆਂ ਲੱਗ ਗਈਆਂ, ਹੁਣ ਗਰਾਊਂਡ ਵਾਲੇ ਟੂਰਨਾਮੈਂਟ ਰਹੇ, ਗਰਾਊਂਡ ਹੈ ਨਹੀਂ ਉੱਧਰ।
ਠੀਕ ਹੈ।
ਉੱਧਰ ਲੈਦਰ ਹੀ ਆਉਂਦੀ ਆ ਬਸ, ਉੱਧਰ ਕਾਸਕੋ ਤਾਂ ਨਹੀਂ ਇੰਨਾ ਕਰੇਜ ਹੈਗਾ।
ਸਾਡੇ ਨਾਲ ਕਿਹੜਾ ਟੂਰਨਾਮੈਂਟ ਲਵਾ ਰਿਹਾ ਵੀਰੋ ਕਹਿਣ ਵਾਲਾ?
ਲਵਾ ਦਾਂਗੇ ਜਿਹੜਾ ਕਹੋਗੇ।
ਇਹ ਰਾਜੂ ਫੰਮਣ ਵਾਲੀ ਆ ਬਈ, ਆਪਣਾ ਬਹੁਤ ਜਿਗਰੀ ਯਾਰ ਆ ਤੇ ਭਰਾ ਜਦੋਂ ਇਹ ਏਰੀਏ 'ਚ ਆਈਦਾ ਬਹੁਤ ਸਪੋਰਟ ਕਰਦਾ ਆਪਾਂ ਨੂੰ। ਤੇ ਆ ਬਿੱਲੀ ਪਟਾਲ ਵਾਲਾ, ਇਹਦੀ ਕੱਲ ਵੀਡੀਓ ਪਾਈ ਦੀ ਬੈਟਾਂ ਵਾਲੀ, ਚੱਲ ਰਹੀ ਆ ਵੀਡੀਓ ਟ੍ਰੈਂਡਿੰਗ 'ਚ, ਸੱਤੀ ਪਾਲਸਾ ਨੇ ਸ਼ੇਅਰ ਕਰਤੀ।
ਵਾਲਾ ਫਿਰਦਾ ਦੁਨੀਆ ਦਾ ਮਹਾਨ।
ਤੇ ਤੈਨੂੰ ਦਿਖਾਉਣੇ ਆ, ਹੋਰ ਕਰਾਉਣੇ ਆ ਗੱਲਾਂ। ਕਹਿੰਦੇ ਕਲਿਆਣ ਸੁੱਖੇ ਵਾਲਾ ਮੇਰੇ ਵੀਰੋ ਕਾਰਤਿਕ ਆ, ਕਹਿੰਦੇ ਕਬੱਡੀ ਖੇਡਦਾ ਖੇਡਦਾ ਕ੍ਰਿਕਟ 'ਚ ਆ ਗਿਆ ਤੇ ਅੱਜ ਕੱਲ ਚਰਚਾ 'ਚ ਬਹੁਤ ਘੱਟ ਗਰਾਊਂਡਾਂ 'ਚ ਦੀ ਨੇ ਬਾਈ ਜੀ, ਕੀ ਚੱਕਰ ਅੱਜ ਕੱਲ?
ਬਸ ਊਂ ਹੀ ਗਰਮੀ ਕਰਕੇ ਖੇਡਦੇ ਹਾਂ, ਹੁਣ ਖੇਡਣ ਦੀ ਆ ਬਸ।
ਠੀਕ ਹੈ, ਅੱਜ ਕਿਹੜੀ ਟੀਮ 'ਚ ਖੇਡ ਰਹੇ ਆ?
ਅੱਜ ਖੇਡ ਰਿਹਾ ਮੈਂ ਭਿੱਖੀ।
ਇੱਕ 'ਚ ਖੇਡ ਰਹੇ ਆ। ਭੰਮੇ ਵਾਲਿਆਂ ਨਾਲ ਮੈਚ ਆ ਤੇਰੇ ਯਾਰਾਂ ਨਾਲ, ਕੀ ਖਿਆਲ ਆ, ਕੌਣ ਜਿੱਤੂ ਮੈਚ?
ਮੈਚ ਤਾਂ ਬਈ ਬਣ ਗਿਆ ਸੀ, ਦੋ ਓਵਰ ਪੰਜਾਹ ਚਾਲੀ ਕਰਕੇ ਆਊਟ ਹੋ ਗਏ ਆਪਾਂ, ਚਾਰ ਓਵਰ ਪੰਤਾਲੀ ਰਹਿ ਗਏ ਸੀ, ਹੁਣ ਦੇਖੋ ਕੀ ਬਣਦਾ।
ਅੱਛਾ, ਠੀਕ ਹੈ। ਹੋਰ ਸੁਣਾ ਗੱਲਬਾਤ ਕੋਈ?
ਵਧੀਆ, ਤੁਸੀਂ ਦੱਸੋ ਹੋਰ ਘਰ ਪਰਿਵਾਰ?
ਆਉਂਦੇ ਟੀਮਾਂ ਟੂਮਾਂ ਦੇ ਫੋਨ?
ਟੀਮਾਂ ਦੇ ਫੋਨ ਤਾਂ ਆਉਂਦੇ ਆ, ਬਸ ਖੇਡ ਨਹੀਂ ਰਹੇ ਸੀ, ਹੁਣ ਖੇਡਾਂਗੇ।
ਗਰਮੀ ਕਰਕੇ?
ਹਾਂ, ਬਸ ਘਰੇ ਮਾਤਾ ਥੋੜੀ ਢਿੱਲੀ ਸੀ, ਉਹਦਾ ਕਰਕੇ ਵੀ ਦਵਾਈ ਦਵਾਈ ਚੱਲੀ ਜਾਂਦੀ ਸੀ।
ਠੀਕ ਹੈ, ਹੋਰ ਵਧੀਆ?
ਵਧੀਆ ਵਧੀਆ।
ਪਾਉਣਾ ਨਾ ਰੀਲਾਂ ਰੂਲਾਂ ਹੁਣ ਕੱਟ ਕੇ ਘੱਟ ਪਾਉਣਾ ਨਾ।
ਪਾ ਦੇਈਦੀ ਆ ਬਸ, ਹੁਣ ਖੇਡਣ ਹੋਣ ਲੱਗਿਆ, ਹੁਣ ਪਾਇਆ ਕਰਾਂਗੇ।
ਠੀਕ ਹੈ, ਠੀਕ ਹੈ। ਗੱਡੀ ਵੀ ਹੁਣ ਤਾਂ ਬਾਈ ਇਹਨਾਂ ਨਵੀਂ ਲੈ ਲਈ ਬਾਈ, ਦੇਖ ਸਕਦੇ ਹੋ। ਤੇ ਕ੍ਰਿਕਟ ਲਿਖਿਆ ਹੋਇਆ ਮਗਰਲੇ ਪਾਸੇ, ਉਹ ਲਾਲ ਸਿੰਘ ਵਾਲਾ ਵੀ ਲਾ ਰੱਖਿਆ, ਕਹਿੰਦਾ ਨਜ਼ਰ ਨਾ ਲੱਗ ਜੇ ਨਾ।
ਉਹੀ ਮੁੰਡਿਆਂ ਨੇ ਲਾਤਾ ਪਿੰਡ।
ਠੀਕ ਹੈ, ਠੀਕ ਹੈ, ਕਰਾਉਣਾ ਗੱਲਾਂ ਬਾਤਾਂ ਹੋਰ। ਰਹਿ ਗਏ ਪੱਚੀ, ਮੈਚ ਪੂਰਾ ਬਰਾਬਰੀ ਤੇ ਆ। ਲక్ష్ਮਣਾ, ਕੌਣ ਜਿੱਤੋ
ਫਿਫਟੀ ਫਿਫਟੀ ਆ ਕੰਮ, ਫਿਫਟੀ ਫਿਫਟੀ ਕੰਮ ਹੈ।
ਹੈ? ਕੌਣ ਜਿੱਤੋ?
ਭੀਖੀ ਦੇ ਚਾਂਸ ਵੱਧ ਨੇ।
ਅੱਛਾ ਰਾਮ, ਕੌਣ ਜਿੱਤੋ?
ਇਹ ਦੇਖ ਸਕਦੇ ਹੋ ਉਧਰ ਲੱਖੇ ਬਾਈ ਨੂੰ ਪਾਉਂਦੇ ਆ, ਇਧਰ ਪਿੰਦਰ ਹੀਰੋ ਵਾਲਾ। ਲੱਖਿਆ, ਕੌਣ ਜਿੱਤੂਗਾ ਮੈਚ?
ਮੈਚ ਪੂਰਾ ਇੱਕ ਨੰਬਰ ਹੈ।
ਕੌਣ ਜਿੱਤੂ?
ਹੈ ਹਲੇ ਕੁਝ ਨਹੀਂ ਕਹਿ ਸਕਦੇ ਹੈਗੇ, ਮੈਚ ਜਮਾ ਬਰਾਬਰੀ ਤੇ ਹੈਗਾ, ਪਰ ਮੈਨੂੰ ਲੱਗ ਰਿਹਾ ਵੀ ਭਿੱਖੀ ਵਾਲੇ ਕਰਨਗੇ ਜੀ।
ਸੁਖਵਿੰਦਰਾ, ਕੌਣ ਜਿੱਤੂ?
ਜਿੱਤੇ ਕੋਈ ਮਰਜ਼ੀ, ਸਵਾਦ ਪੂਰਾ ਆ ਰਿਹਾ।
ਅੱਛਾ, ਇਹ ਦੇਖ ਸਕਦੇ ਹੋ ਮੈਚ ਅੜਿਆ ਖੜਾ, ਭੀਖੀ ਵਾਲਾ ਦਾ ਮੈਚ ਚੱਲ ਰਿਹਾ ਜੀ ਉਧਰ, ਮਾਹੌਲ ਬਣ ਗਿਆ ਪੂਰਾ।
ਆਊਟਾਂ ਜੀ ਆਊਟਾਂ ਮੰਨਣਾ ਪੈਣਾ ਬਾਈ।
ਆ ਲਓ ਜੀ, ਹੀਰੋ ਵਾਲੇ ਤਾਸ਼ ਖੇਡਣ ਲੱਗ ਗਏ ਜੀ। ਦੇਖ ਸਕਦੇ ਹੋ ਕਿਹੜੀ ਬਾਜੀ ਲਾ ਰਿਹਾ ਪਿੰਦਰਾ, ਕਿਹੜੀ ਬਾਜੀ ਲੱਗ ਰਹੀ ਆ ਬਾਈ?
ਬਹੁਤ ਜ਼ੋਰ ਲੱਗਿਆ ਮੁੰਡਾ ਦਾ।
ਹੈ ਪਿੰਦਰਾ?
ਮੁੰਡੇ ਨੂੰ ਪਤਾ ਇਹ ਨਵੀਂ ਸਿਖਾਈ ਜਾਂਦਾ ਬਾਈ।
ਸੁਖਵਿੰਦਰਾ, ਕਿਹੜੀ ਬਾਜੀ ਲਾ ਰੱਖੀ ਆ ਬਾਈ?
ਭਾਬੀ ਠੋਕਣ ਖੇਡ ਰਹੇ ਨੇ।
ਹੈ?
ਭਾਬੀ ਠੋਕਾ ਖੇਡ ਰਹੇ।
ਅੱਛਾ, ਇਹ ਆ ਕਹਿੰਦੇ ਹੀਰੋ ਵਾਲਾ ਪਿੰਦਰ। ਪਿੰਦਰ ਅੱਜ ਬੱਲਾ ਨਹੀਂ ਚੱਲਿਆ ਨਾ,
ਅੱਜ ਰਨ ਨਹੀਂ ਹੋਇਆ ਉਹ ਪਤਾ।
ਹਵਾ ਵੀ ਵਾਲੀ ਚੱਲਦੀ ਸੀ।
ਅੱਜ ਲੈਫਟ ਹੀ ਹਵਾ।
ਲੈਫਟੀ ਨੇ ਮਾਰੇ ਦਾ ਵਧੀਆ ਬੈਠਾ ਦੇ, ਲੇਟ ਹੋ ਗਿਆ ਨਾ ਹਨਾ, ਦੋ ਓਵਰ ਲੇਟ ਹੋ ਗਿਆ।
ਲੇਟ ਹੋ ਗਏ। ਪੱਚੀ ਦੀ ਰਨ ਘੜੇ।
ਤੇ ਨਿਕੜੀ ਨੂੰ ਬੇਨਤੀ ਆ ਭਾਈ, ਬਾਰਡਰ ਵਾਸਤੇ ਦੇਖ ਕੇ ਚੜੋ, ਡਿੱਗ ਵੀ ਸਕਦਾ, ਨੇਰੀ ਬਹੁਤ ਹੈ। ਗਿੰਦਾ ਚੱਕ ਕੇ ਹੀਰ ਵਾਲਾ ਬਾਰਡਰ ਵਾਸਤੇ ਚੜ ਰਹੇ ਨੇ ਉਹਦੇ।
ਵੱਡੇ ਭਾਈ ਚੜ ਗਏ ਬਟਰ ਬਾਕਸ ਤੇ।
ਹਾਂ, ਆਓ ਜੀ, ਨਿਕੜੀ ਨਸੀਬਪੁਰੇ ਨੂੰ ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਫੋਰ ਟਰੈਕਟਰ ਜਿੱਤ ਗਿਆ, ਹੁਣ ਗੱਡੀ ਜਿਤਾਵੇ ਇਹਨੂੰ ਵਧੀਆ ਜੀ ਰੱਬ ਤਕੜੀ ਥਾਰ ਗੱਡੀ ਜਿਤਾਵੇ ਨਾ ਬਾਈ, ਜਾਂ ਹਾਰਲੇ ਜਿਤਾਵੇ। ਹਾਰਲੇ ਵੀ ਆ ਨਾ ਇੱਕ ਹਨਾ। ਨਿਕੜੀ, ਕਿੱਥੇ ਖੇਡੇਗਾ ਹਾਰਲੇ ਵਾਲੇ ਤੇ? ਕਿਹੜੀ ਟੀਮ 'ਚ ਖੇਡਣਾ ਹੈ?
ਠੀਕ ਹੈ ਜੀ, ਖੇਡਣਾ ਠੀਕ ਹੈ।
ਅੱਛਾ, ਹੋ ਠੀਕ ਹੈ। ਕਿੰਨੇ ਚਿਰ ਬਾਅਦ ਜਿੱਤਿਆ ਅੱਜ ਫਾਈਨਲ 'ਚ?
ਪੰਦਰਾਂ ਦਿਨ ਹੋ ਗਏ, ਪੰਦਰਾਂ ਸੋਲਾਂ ਦਿਨ ਲਗਾਤਾਰ।
ਹੋ ਠੀਕ ਹੈ, ਬਹੁਤ ਖੁਸ਼ੀ ਮਨਾਈ ਹੈ ਨਾ ਫੋੜ ਜਿੱਤਿਆ ਜਿਹਦੇ ਨਾਲ ਬਈ ਆਏ ਫਿਰ ਢ- ਢੋਲ ਢੂਲ ਪਿੰਡ 'ਚ?
ਹਾਂਜੀ ਹਾਂਜੀ, ਪੂਰੇ ਖੁਸ਼।
ਚੱਲ ਵਧੀਆ, ਰੱਬ ਨੇ ਤੇਰੀ ਵੀ ਸੁਣ ਲਈ। ਤੇ ਕਰਾਉਣਾ ਤੁਹਾਡੀਆਂ ਗੱਲਾਂ ਬਾਤਾਂ ਹੋਰ ਆ। ਹਾਂਜੀ, ਹੋਰ ਪੂਰਾ ਹੋ ਗਿਆ, ਇੱਕ ਰੀਝ ਪੁਰਾਣੀ ਮਿੱਤਰਾਂ ਦੀ ਹੈ।
ਸੁਪਨਾ ਹੀ ਸੀਗਾ ਬਸ, ਉਹ ਪੂਰਾ ਹੋ ਗਿਆ।